ਹੁਣ ਬਠਿੰਡੇ ਸ਼ਹਿਰ ਦੇ ਵਿੱਚ ਤੌੜੀ ਵਾਲਾ ਸਾਗ ਤੁਹਾਨੂੰ ਬਈ ਬਣਿਆ ਬਣਾਇਆ ਮਿਲ ਜਾ ਕਰੂ, ਪੱਕੀ ਗੱਲ ਹੈ ਬਈ?
ਬਿਲਕੁਲ ਬਾਈ, ਪੱਕੀ ਗੱਲ ਆ।
ਪਿੰਡ ਦਾ, ਘਰ ਦਾ?
ਜਮਾ ਪਿੰਡ ਦਾ, ਮਾਤਾ ਬਣਾ ਕੇ ਦਿੰਦੀ ਆ।
ਊਂ ਤਾਂ ਨਹੀਂ ਕੁੱਕਰ 'ਚ ਬਣਾ ਕੇ ਲਿਆਇਆ?
ਕੂਕਰ ਵਾਲਾ ਬਾਈ ਕੰਮ ਹੀ ਨਹੀਂ, ਫਿਰ ਕੀ ਫਾਇਦਾ ਬਾਈ ਯਾਰ।
ਦਿਖਾ ਬਈ ਤੌੜੀ ਕਿੱਥੇ ਆ।
ਲੈ ਕੂਕਰ ਕਾਕਰ ਵਾਲਾ ਨਹੀਂ ਸਾਗ ਬਣਾਈਦਾ ਆਪਾਂ।
ਲੈ ਲੈ ਬਾਈ ਕਹਿੰਦਾ ਲੈ ਵੀ
ਆਹ ਵੇਖ, ਆਹ ਚੈੱਕ ਕਰ, ਚੈੱਕ ਕੁਆਲਿਟੀ।
ਕਿਆ ਬਾਤ ਹੈ, ਰੰਗ ਤਾਂ ਦੱਸਦਾ ਵੀ ਹੈ।
ਲੈ ਇਹ ਘੋਟਿਆ ਹੋਇਆ ਸਾਗ ਆ ਪੂਰਾ, ਆਪਦਾ ਘਰ ਦਾ ਬਾਈ, ਘਰ ਦੀ ਸਰੋਂ ਚੁੱਲ੍ਹੇ ਤੇ ਬਣਾਇਆ, ਲੱਕੜਾਂ ਬਾਲੇ ਆ।
ਸਰੋਂ ਮੁੱਲ ਦੀ ਹੈ, ਘਰ ਦੀ ਸਰੋਂ ਹੈ, ਘਰੇ ਬਣਾਇਆ ਚੁੱਲ੍ਹੇ ਤੇ ਹੈ, ਲੱਕੜਾਂ ਬਾਲ ਕੇ। ਠੀਕ ਹੈ,
ਧੂੰਆਂ ਆਪਾਂ ਕਹਿੰਦੇ ਨਾ, ਮਾਤਾ ਨੂੰ ਕਹਿਣਾ ਹੁਣ ਮੈਂ ਅੱਖਾਂ 'ਚ ਧੂੰਆਂ ਪੈਂਦਾ, ਕਹਿੰਦੀ ਪੁੱਤ ਅੱਖਾਂ ਉੱਖਾਂ 'ਚ ਧੂੰਆਂ ਨਹੀਂ ਪੈਂਦਾ, ਪੱਕ ਗਏ, ਧੂੰਆਂ ਨਿਕਲ ਨਹੀਂ ਦੇਈਦਾ।
ਠੀਕ ਹੈ। ਤੇ ਮੂਲੀਆਂ ਵੀ ਘਰ ਦੀਆਂ ਹੀ ਜਿਹੜੀਆਂ ਵਿੱਚ ਪਾਉਣੇ।
ਇਹ ਵੀ ਮੂਲੀਆਂ ਵੀ ਘਰ ਦੀਆਂ ਬਾਈ, ਤੇ ਆ ਜਿਹੜੇ ਮੇਥੇ ਆ ਇਹ ਵੀ ਘਰ ਦੇ ਆ। ਆ ਪੱਟ ਕੇ ਲਿਆਇਆ ਤਾਜ਼ੀਆਂ, ਪੱਤੇ ਚੈੱਕ ਕਰਾ ਦੇ, ਤਾਜ਼ੀਆਂ ਲਿਆਉਣਾ ਹੁੰਦਾ ਮੈਂ ਡੇਲੀ ਬਾਈ।
ਠੀਕ ਹੈ, ਸਾਰੀ ਚੀਜ਼ ਸ਼ੁੱਧ ਹੈ।
ਹਾਂ ਬਿਲਕੁਲ ਬਾਈ,
ਲੈ ਵੀ ਇਹ ਚੀਜ਼ ਨਾ ਵਰਦਾਨ ਹੈ, ਕਿਉਂਕਿ ਵੀ ਸ਼ਹਿਰਾਂ ਦੇ ਵਿੱਚ ਕੀ ਹੁੰਦਾ, ਨਾ ਤਾਂ ਚੁੱਲ੍ਹਾ ਹੁੰਦਾ, ਨਾ ਬਾਲਣ ਹੁੰਦਾ, ਨਾ ਸਰੋਂ ਹੁੰਦੀ ਹੈ। ਸਾਗ ਬਣਾਉਣ ਦਾ ਹਰੇਕ ਦਾ ਖਾਣ ਦਾ ਜੀ ਕਰਦਾ ਭਈ ਬਣਾਵੇ ਕਿੱਥੋਂ ਨਾ ਬੰਦਾ। ਤਾਂ ਬਈ ਹੁਣ ਉਹ ਚਿੰਤਾ ਤੁਹਾਡੀ ਗਈ ਮੁੱਕ, ਤੌੜੀ ਵਾਲਾ ਸਾਗ ਮਿਲਦਾ ਹੈ ਲਿਮਟਿਡ ਜਿਹੀ ਵੀ, ਨਾਲ ਦੀ ਨਾਲ ਲੈ ਜਾਓ, ਫੇਰ ਨਾ ਲਾਂਭਾ ਦਿਓ ਵੀ ਰਹਿ ਗਏ। ਇਹ ਘਰ ਦਾ ਆਰਗੈਨਿਕ ਸਰੋਂ ਦਾ ਸਾਗ ਹੈ ਵੀ। ਇਹ ਸਾਡਾ ਭਰਾ ਹੈਗਾ ਬਲਜਿੰਦਰ ਮਾਨ, ਪਿੰਡ ਵਾੜਾ ਭਾਈ ਕੇ, ਜ਼ਿਲ੍ਹਾ ਫਰੀਦਕੋਟ ਹਨਾ, ਉੱਥੋਂ ਲੈ ਕੇ ਆਉਂਦਾ। ਤੇ ਆਹ ਵੀ ਐਸੇ ਤਰੀਕੇ ਨਾਲ ਇਹ ਘਰੇ ਸਾਰਾ ਕੱਟ ਵੱਢ ਕਰਕੇ ਸਾਰਾ ਬਣਾਉਂਦੇ ਹੈਗੇ। ਤੇ ਮੂਲੀਆਂ ਵੀ ਬਈ ਲਿਜਾ ਸਕਦਾ ਨਾ ਬੰਦਾ।
ਬਿਲਕੁਲ ਬਾਈ ਯਾਰ। ਆਪਾਂ ਮੈਂ ਦਾਦੀ ਪੋਤੀ ਪਾਰਕ ਖੜਦਾ ਬਠਿੰਡੇ।
ਤੇ ਬਈ ਖੜਦਾ ਕਿੱਥੇ, ਲੋਕੇਸ਼ਨ ਦੱਸ ਦੇ ਹੁਣ ਕਿਰਾਂ। ਦਾਦੀ ਪੋਤੀ ਪਾਰਕ ਬਈ, ਆਹ ਪਿੱਛੇ ਹੈਗਾ ਹੈਗਾ ਬਰਿਸਟਾ, ਠੀਕ ਹੈ, ਬਰਿਸਟਾ ਦੇ ਜਾਂ ਕਹਿ ਲਓ ਅਰੋਮਾ ਦੇ ਸਾਹਮਣੇ ਬਾਈ ਖੜਦਾ ਹੈਗਾ।
ਹਾਂਜੀ,
ਤੇ ਲੈ ਜਾਓ ਬਈ, ਤੇ ਟਾਈਮ ਨਾਲ ਹੀ ਲੈ ਜਾਓ, ਫੇਰ ਨਾ ਕਿਹਾ ਵੀ ਮੁੱਕ ਗਿਆ ਬਾਈ।
ਕੱਲ ਬਾਈ ਮੇਰੇ ਤੋਂ ਪੂਰਾ ਨਹੀਂ ਆਇਆ ਗਾ, ਗਾਹਕ ਮੁੜ ਕੇ ਗਏ ਆ
ਬਾਈ ਵੱਧ ਲੈ ਕੇ ਆਇਆ ਕਰ, ਨਹੀਂ ਇਸ ਤਾਂ ਗੁੱਸੇ ਹੋ ਜਾਂਗੇ।
ਬਾਈ। ਵੱਧ ਵਾਲੀ ਵੀ ਤੈਨੂੰ ਮੈਂ ਗੱਲ ਦੱਸ ਦਿੰਦਾ, ਇਹਨੂੰ ਬਣਾਉਣ ਤੇ ਪੰਜ ਤੋਂ ਛੇ ਘੰਟੇ ਲੱਗਦੇ ਆ, ਸਾਰਾ ਦਿਨ ਖੱਪ ਜਾਂਦਾ।
ਇਹ ਤਾਂ ਗੱਲ ਹੈ, ਸਾਰਾ ਦਿਨ ਖਪਦਾ।
ਜੇ ਵੱਧ ਕੁਆਂਟੀਟੀ 'ਚ ਬਣਾਉਣਾ ਨਾ, ਉਹ ਸਾਡੇ ਤੋਂ ਕੰਮ ਨਹੀਂ ਹੁੰਦਾ ਬਾਈ। ਉਹ ਪਤੀਲੇ 'ਚ ਰੱਖ ਕੇ ਵਾਲ ਕੇ ਤੇ ਗ੍ਰਾਈਂਡ ਕਰਕੇ ਮੈਕਸੀ ਵਾਲਾ ਕੰਮ ਨਹੀਂ ਹੁੰਦਾ ਬਾਈ ਸਾਡੇ ਤੋਂ।
ਤੇ ਬਾਕੀ ਬਈ ਚਲੋ ਯਾਰ ਪਿੰਡਾਂ ਦੇ ਮੁੰਡੇ, ਆਪਣਾ ਜ਼ਿਮੀਂਦਾਰਾਂ ਦਾ ਮੁੰਡਾ ਨਾ, ਸੰਗ ਸ਼ਰਮ ਲਾ ਕੇ ਆਇਆ, ਕਿਉਂਕਿ ਨਹੀਂ ਆਪਣੇ ਬੰਦੇ ਕੰਮ ਹੀ ਨਹੀਂ ਕਰਦੇ ਵੀ ਯਾਰ ਮੇਰੀ ਭੂਆ ਕੀ ਕਹੂਗੀ, ਮੇਰੀ ਮਾਸੀ ਕੀ ਕਹੂ, ਮੇਰੇ ਸਹੁਰੇ ਕੀ ਕਹਿਣਗੇ। ਆ ਵੇਖ ਲਓ ਬਈ, ਛੇ ਸੱਤ ਲੱਖ ਵਾਲੀ ਗੱਡੀ ਦੇ ਉੱਤੇ ਆਉਂਦਾ ਬਾਈ ਵੇਚਣ ਹਨਾ, ਕੋਈ ਕਾਸੇ ਦੀ ਕਮੀ ਨਹੀਂ, ਪਰ ਮਿਹਨਤ ਕਰਦਾ ਹਨਾ। ਤੇ ਇਹੋ ਜਿਹੇ ਮਿਹਨਤੀ ਬੰਦੇ ਦਾ ਆਪਾਂ ਸਾਥ ਜ਼ਰੂਰ ਦੇਣਾ। ਤੇ ਬਈ ਕਿਸੇ ਨੇ ਵੀ ਘਰ ਦਾ ਸਾਗ ਖਾਣਾ, ਜਮਾਂ ਜਿਹੜਾ ਆਪਾਂ ਨੂੰ ਰਿਸ਼ਤੇਦਾਰ ਪਿੰਡ ਵਾਲੇ ਦੇ ਕੇ ਜਾਂਦੇ ਨੇ, ਉਹ ਚੀਜ਼ ਮਿਲੂਗੀ। ਲੈਣ ਆਜੋ ਵੀਰੇ ਇੱਥੇ ਬਰਿਸਟਾ ਨੂੰ ਸਾਹਮਣੇ ਦਾਦੀ ਪੋਤੀ ਪਾਰਕ ਦੇ ਵਿੱਚ। ਧੰਨਵਾਦ ਜੀ।